ਸਿਆਣੇ ਕਹਿੰਦੇ ਨੇ ਕਿ ਬੁੱਧੀ ਕਿਸੇ ਦੀ ਵੀ ਭ੍ਰਿਸ਼ਟ ਹੋ ਸਕਦੀ ਹੈ। ਕੋਈ ਜ਼ਰੂਰੀ ਨਹੀਂ ਕਿ ਜੋ ਜ਼ਿਆਦਾ ਪੜ੍ਹਿਆ ਲਿਖਿਆ ਨਹੀਂ ਉਸ ਦੀ ਬੁੱਧੀ ਭ੍ਰਿਸ਼ਟ ਹੋਊ, ਜਾਂ ਜੋ ਜ਼ਿਆਦਾ ਲੋਕਾਂ ਵਿੱਚ ਵਿਚਰਿਆ ਨਹੀਂ ਉਸ ਦੀ ਬੁੱਧੀ ਭ੍ਰਿਸ਼ਟ ਹੋਊ, ਜਾਂ ਜਿਸ ਬੰਦੇ ਨੂੰ ਜ਼ਿਆਦਾ ਜਨਰਲ ਨੌਲੇਜ ਨਹੀਂ ਉਸ ਦੀ ਬੁੱਧੀ ਭ੍ਰਿਸ਼ਟ ਹੋਊ। ਬੁੱਧੀ ਕਿਸੇ ਦੀ ਵੀ ਭ੍ਰਿਸ਼ਟ ਹੋ ਸਕਦੀ ਹੈ। ਜਿੱਡਾ ਵੱਡਾ ਮਰਜ਼ੀ ਗਿਆਨੀ ਹੋਵੇ, ਜਿੱਡਾ ਵੱਡਾ ਮਰਜ਼ੀ ਕੋਈ ਅਫਸਰ ਹੋਵੇ, ਕਿਸੇ ਅਹੁਦੇ ਤੇ ਹੋਵੇ। ਇਹ ਸੱਚੀ ਘਟਨਾ ਦੇ ਵਿੱਚ ਵੀ ਇਦਾਂ ਹੀ ਹੁੰਦਾ। ਇੱਕ ਬੜੀ ਹੀ ਸਨਮਾਨਜਨਕ ਕੁਰਸੀ ਤੇ ਬੈਠੇ ਬੰਦੇ ਦੀ ਬੁੱਧੀ ਭ੍ਰਿਸ਼ਟ ਹੁੰਦੀ ਹੈ ਤੇ ਫਿਰ ਉਸ ਦਾ ਨਤੀਜਾ ਬੜਾ ਖਤਰਨਾਕ ਨਿਕਲਦਾ ਹੈ, ਜਿਸ ਨਾਲ ਉਸ ਬੰਦੇ ਦੀ ਤਾਂ ਜ਼ਿੰਦਗੀ ਬਰਬਾਦ ਹੁੰਦੀ ਹੁੰਦੀ ਹੈ, ਪਰ ਜੋ ਬਾਕੀ ਉਸ ਬੰਦੇ ਦੇ ਨਾਲ ਜੁੜੇ ਹੁੰਦੇ ਆ ਉਹਨਾਂ ਦੀ ਜ਼ਿੰਦਗੀ ਵੀ ਇੱਕ ਤਰ੍ਹਾਂ ਦੀ ਬਰਬਾਦ ਹੀ ਹੋ ਜਾਂਦੀ ਹੈ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ, ਆਦਾਬ, ਨਮਸਕਾਰ। ਮੈਂ ਤੁਹਾਡਾ ਆਪਣਾ ਬਾਬਾ ਵਿੱਕੀ। ਵੀਡੀਓ ਨੂੰ ਲਾਈਕ ਕਰ ਲਓ, ਜਿਹੜੇ ਦੋਸਤ ਪਹਿਲੀ ਵਾਰ ਚੈਨਲ ਤੇ ਆਓ ਚੈਨਲ ਨੂੰ ਸਬਸਕ੍ਰਾਈਬ ਕਰ ਲਓ। ਇਹ ਸੱਚੀ ਘਟਨਾ ਉੱਤਰ ਪ੍ਰਦੇਸ਼ ਦੇ ਜ਼ਿਲ੍ਹਾ ਹਮੀਰਪੁਰ ਦੇ ਅਧੀਨ ਪੈਂਦੀ ਤਹਿਸੀਲ ਮੋਹਦਾ ਦੀ, ਮੋਹਦਾ ਤਹਿਸੀਲ ਦੇ ਵਿੱਚ। ਇਹ ਸੱਚੀ ਘਟਨਾ ਉੱਤਰ ਪ੍ਰਦੇਸ਼ ਦੇ ਜ਼ਿਲ੍ਹਾ ਹਮੀਰਪੁਰ ਦੇ ਅਧੀਨ ਪੈਂਦੀ ਤਹਿਸੀਲ ਮੋਹਦਾ ਦੀ। ਮੋਹਦਾ ਤਹਿਸੀਲ ਦੇ ਨਾਇਬ ਤਹਿਸੀਲਦਾਰ ਦੇ ਸਾਹਮਣੇ ਇੱਕ ਫਰਿਆਦੀ ਹੱਥ ਜੋੜ ਕੇ ਖੜਾ ਹੁੰਦਾ ਹੈ। ਉਸ ਦੇ ਨਾਲ ਉਸ ਦੀ 25 ਸਾਲਾ ਬੇਟੀ, ਜਿਸ ਦਾ ਨਾਂ ਰੁਖਸਾਰ ਹੁੰਦਾ ਹੈ, ਉਹ ਵੀ ਖੜੀ ਹੁੰਦੀ ਹੈ, ਜੋ ਦੇਖਣ ਨੂੰ ਬੜੀ ਹੀ ਜ਼ਿਆਦਾ ਸੁੰਦਰ ਸੀ। ਤਹਿਸੀਲਦਾਰ ਸਾਹਿਬ ਉਸ ਕੁੜੀ ਦੇ ਵੱਲ ਟਿਕਟਿਕੀ ਲਗਾ ਕੇ ਦੇਖ ਰਹੇ ਹੁੰਦੇ ਨੇ ਤੇ ਤਹਿਸੀਲਦਾਰ ਸਾਹਿਬ ਨੂੰ ਪਹਿਲੀ ਨਜ਼ਰ ਦੇ ਵਿੱਚ ਹੀ, ਨਾਇਬ ਤਹਿਸੀਲਦਾਰ ਸਾਹਿਬ ਨੂੰ ਪਹਿਲੀ ਨਜ਼ਰ ਦੇ ਵਿੱਚ ਹੀ ਉਸ ਕੁੜੀ ਦੇ ਨਾਲ ਪਿਆਰ ਹੋ ਜਾਂਦਾ ਹੈ ਤੇ ਉਹ ਕੁੜੀ ਦੇ ਪਿਓ ਨੂੰ ਕਹਿੰਦੇ ਨੇ ਕਿ ਮੈਂ ਤੁਹਾਡੀ ਬੇਟੀ ਨਾਲ ਪਿਆਰ ਕਰਦਾ ਹਾਂ। ਇਹ ਗੱਲ ਸੁਣ ਕੇ ਕੁੜੀ ਦਾ ਪਿਓ ਹੈਰਾਨ ਹੋ ਜਾਂਦਾ ਹੈ ਤੇ ਫੇਰ ਨਾਇਬ ਤਹਿਸੀਲਦਾਰ ਕਹਿੰਦਾ ਹੈ ਕਿ ਮੈਂ ਇਸ ਨਾਲ ਵਿਆਹ ਕਰਵਾਉਣਾ ਚਾਹੁੰਦਾ ਹਾਂ। ਜਦੋਂ ਵਿਆਹ ਦੀ ਗੱਲ ਆਉਂਦੀ ਹੈ ਤਾਂ ਕੁੜੀ ਦਾ ਪਿਤਾ ਉਸ ਦੇ ਅੱਗੇ ਕੁਝ ਸ਼ਰਤਾਂ ਰੱਖਦਾ ਹੈ ਕਿ ਤੈਨੂੰ ਮੇਰੀਆਂ ਇਹ ਸ਼ਰਤਾਂ ਮਨਜ਼ੂਰ ਕਰਨੀਆਂ ਪੈਣਗੀਆਂ। ਤਾਂ ਨਾਇਬ ਤਹਿਸੀਲਦਾਰ ਕਹਿੰਦਾ ਕਿ ਕੋਈ ਗੱਲ ਨਹੀਂ। ਇਸ ਨਾਇਬ ਤਹਿਸੀਲਦਾਰ ਦਾ ਨਾਂ ਆਸ਼ੀਸ਼ ਗੁਪਤਾ ਸੀ, ਪਰ ਕੁੜੀ ਮੁਸਲਮ ਧਰਮ ਨਾਲ ਸੰਬੰਧ ਰੱਖਦੀ ਸੀ, ਇਹ ਹਿੰਦੂ ਧਰਮ ਦੇ ਨਾਲ ਸੰਬੰਧ ਰੱਖਦਾ ਸੀ। ਹੁਣ ਇਸ ਨਾਇਬ ਤਹਿਸੀਲਦਾਰ ਦਾ ਧਰਮ ਪਰਿਵਰਤਨ ਕਰਵਾਇਆ ਜਾਂਦਾ ਹੈ ਤੇ ਇਸ ਦਾ ਰੁਖਸਾਰ ਦੇ ਨਾਲ ਵਿਆਹ ਹੋ ਜਾਂਦਾ ਹੈ। ਹੁਣ ਜਦੋਂ ਇਹ ਮਸਜਿਦ ਦੇ ਵਿੱਚ ਨਮਾਜ਼ ਅਦਾ ਕਰਨ ਜਾਂਦਾ ਤਾਂ ਇਸ ਦਾ ਨਮਾਜ਼ ਅਦਾ ਕਰਨ ਦਾ ਢੰਗ ਅਜੀਬ ਸੀ। ਇੱਕ ਵਿਅਕਤੀ ਦੀ ਨਿਗਾਹ ਇਸ ਉੱਤੇ ਪੈਂਦੀ ਹੈ ਤੇ ਉਹ ਸੋਚਦਾ ਕਿ ਇਹ ਬੰਦਾ ਕਿਵੇਂ ਅਜੀਬ ਢੰਗ ਨਾਲ ਨਮਾਜ਼ ਅਦਾ ਕਰ ਰਿਹਾ।
ਦੂਸਰਾ ਦਿਨ ਆਉਂਦਾ ਹੈ, ਉਹ ਵਿਅਕਤੀ ਫੇਰ ਇਸ ਵੱਲ ਝਾਕਦਾ ਹੈ, ਪਰ ਆਸ਼ੀਸ਼ ਗੁਪਤਾ, ਜੋ ਕਿ ਹੁਣ ਇਸ ਨੇ ਆਪਣਾ ਨਾਂ ਬਦਲ ਕੇ ਜਦੋਂ ਧਰਮ ਪਰਿਵਰਤਨ ਕਰ ਲਿਆ ਤਾਂ ਇਸ ਦਾ ਨਾਂ ਯੂਸਫ ਰੱਖ ਦਿੱਤਾ ਗਿਆ। ਹੁਣ ਇਸ ਦਾ ਨਾਂ ਯੂਸਫ ਸੀ ਤੇ ਉਹ ਵਿਅਕਤੀ ਇਸ ਯੂਸਫ ਦੇ ਉੱਤੇ, ਆਸ਼ੀਸ਼ ਗੁਪਤਾ ਦੇ ਉੱਤੇ ਨਿਗਾਹ ਰੱਖਦਾ ਕਿ ਇਹ ਸਹੀ ਢੰਗ ਨਾਲ ਨਮਾਜ਼ ਅਦਾ ਨਹੀਂ ਕਰ ਰਿਹਾ। 3-4 ਦਿਨ ਲੰਘਦੇ ਨੇ ਤਾਂ ਉਹ ਬੰਦਾ ਮਸਜਿਦ ਦੇ ਮੌਲਵੀ ਨੂੰ ਕਹਿੰਦਾ ਹੈ ਕਿ ਇਹ ਬੰਦਾ ਬੜੇ ਅਜੀਬ ਢੰਗ ਦੇ ਨਾਲ ਨਮਾਜ਼ ਅਦਾ ਕਰ ਰਿਹਾ ਹੈ, ਇਹ ਇਦਾਂ ਕਿਉਂ ਕਰ ਰਿਹਾ ਹੈ, ਕੀ ਇਸ ਨੂੰ ਨਮਾਜ਼ ਅਦਾ ਨਹੀਂ ਕਰਨੀ ਆਉਂਦੀ? ਤਾਂ ਉੱਥੇ ਥੋੜ੍ਹਾ ਜਿਹਾ ਰੌਲਾ ਪੈ ਜਾਂਦਾ ਹੈ। ਇੱਕ ਬੰਦਾ ਇਸ ਯੂਸਫ ਦੀ ਫੋਟੋ ਖਿੱਚ ਕੇ ਉਸ ਨੂੰ ਵਾਇਰਲ ਕਰ ਦਿੰਦਾ ਹੈ ਤੇ ਇਹ ਫੋਟੋ ਵਾਇਰਲ ਹੁੰਦੀ ਹੁੰਦੀ ਆਸ਼ੀਸ਼ ਗੁਪਤਾ ਦੇ ਜਨਮ ਸਥਾਨ ਤੇ ਪਹੁੰਚ ਜਾਂਦੀ ਹੈ, ਜਿੱਥੇ ਇਹ ਰਹਿੰਦਾ ਸੀ। ਜਦੋਂ ਇਸ ਦੀ ਫੋਟੋ ਉੱਥੇ ਪਹੁੰਚਦੀ ਹੈ ਤਾਂ ਇਹ ਜਿਹੜੀ ਜਗ੍ਹਾ ਸੀ, ਇਹ ਸੀ ਕਾਨਪੁਰ ਦਾ ਇੱਕ ਇਲਾਕਾ ਜਿਸ ਦਾ ਨਾਂ ਹਨੂਮੰਤ ਵਿਹਾਰ ਸੀ, ਉੱਥੋਂ ਦਾ ਇਹ ਰਹਿਣ ਵਾਲਾ ਸੀ। ਇਸ ਦੇ ਪਿਤਾ ਦਾ ਨਾਂ ਰਾਜਾ ਬੇਟਾ ਗੁਪਤਾ ਸੀ, ਇਸ ਦੀ ਮਾਤਾ ਦਾ ਨਾਂ ਓਮਾਵਤੀ ਸੀ ਤੇ ਰਾਜਾ ਬੇਟਾ ਗੁਪਤਾ ਦੇ ਦੋ ਪੁੱਤਰ ਸਨ, ਇੱਕ ਆਸ਼ੀਸ਼ ਗੁਪਤਾ ਤੇ ਦੂਜਾ ਪ੍ਰਿੰਸ। ਆਸ਼ੀਸ਼ ਗੁਪਤਾ ਪੜ੍ਹਨ ਦੇ ਵਿੱਚ ਬੜਾ ਹੁਸ਼ਿਆਰ ਸੀ। ਇਸ ਨੂੰ ਚਾਰ-ਚਾਰ ਨੌਕਰੀਆਂ ਮਿਲੀਆਂ ਹੋਈਆਂ ਸੀ। ਇੱਕ ਤੋਂ ਬਾਅਦ ਇੱਕ ਇਸ ਨੇ ਨੌਕਰੀਆਂ ਛੱਡ ਕੇ ਇਹ ਅੱਗੇ ਤਰੱਕੀ ਕਰਦਾ ਗਿਆ। ਪਹਿਲਾਂ ਇਸ ਨੂੰ ਇੱਕ ਫੈਕਟਰੀ ਦੇ ਵਿੱਚ ਨੌਕਰੀ ਮਿਲੀ, ਪਰ ਫਿਰ ਇਹ ਅੱਗੇ ਪੜ੍ਹਿਆ ਤਾਂ ਇਸ ਨੂੰ ਲੇਖਪਾਲ ਦੀ ਨੌਕਰੀ ਮਿਲੀ। ਫਿਰ ਉਸ ਤੋਂ ਬਾਅਦ ਇਸ ਦੀ ਪ੍ਰਮੋਸ਼ਨ ਹੋਈ, ਇਹਨੂੰ ਕਾਨੂੰਗੋ ਦੀ ਨੌਕਰੀ ਮਿਲੀ। ਫਿਰ ਉਸ ਤੋਂ ਬਾਅਦ ਇਹ ਨਾਇਬ ਤਹਿਸੀਲਦਾਰ ਲੱਗ ਗਿਆ। ਇਹ ਨਾਇਬ ਤਹਿਸੀਲਦਾਰ ਜਿਸ ਦਾ ਨਾਂ ਆਸ਼ੀਸ਼ ਗੁਪਤਾ ਸੀ, ਜਿਸ ਨੇ ਆਪਣਾ ਧਰਮ ਪਰਿਵਰਤਨ ਕਰਕੇ ਰੁਖਸਾਰ ਦੇ ਨਾਲ ਵਿਆਹ ਕਰਵਾ ਲਿਆ ਸੀ। ਪਰ ਹੈਰਾਨੀ ਦੀ ਗੱਲ ਇਹ ਸੀ ਕਿ ਇਸ ਆਸ਼ੀਸ਼ ਗੁਪਤਾ ਦਾ ਪਹਿਲਾਂ ਵਿਆਹ ਹੋਇਆ ਹੋਇਆ ਸੀ। ਇਸ ਦੀ ਘਰਵਾਲੀ ਦਾ ਨਾਂ ਆਰਤੀ ਗੁਪਤਾ ਸੀ ਤੇ ਉਸ ਤੋਂ ਵੀ ਹੈਰਾਨੀ ਦੀ ਗੱਲ ਇਹ ਸੀ ਕਿ ਇਸ ਨਾਇਬ ਤਹਿਸੀਲਦਾਰ ਦੇ ਦੋ ਬੱਚੇ ਵੀ ਸਨ। ਜਦੋਂ ਇਹ ਫੋਟੋ ਵਾਇਰਲ ਹੁੰਦੀ ਹੈ, ਇਸ ਦੀ ਘਰਵਾਲੀ ਤੱਕ ਪਹੁੰਚਦੀ ਹੈ, ਤਾਂ ਉਹ ਖੁੱਲ੍ਹ ਕੇ ਬਾਹਰ ਆਉਂਦੀ ਹੈ। ਤਾਂ ਉਹ ਨਜ਼ਦੀਕੀ ਪੁਲਿਸ ਥਾਣੇ ਦੇ ਵਿੱਚ ਜਾਂਦੀ ਹੈ ਤੇ ਉੱਥੇ ਜਾ ਕੇ ਰਿਪੋਰਟ ਲਿਖਾਉਂਦੀ ਹੈ ਤੇ ਕਹਿੰਦੀ ਹੈ ਕਿ 4 ਮਹੀਨਿਆਂ ਤੋਂ ਮੇਰਾ ਪਤੀ ਮੇਰੇ ਸੰਪਰਕ ਵਿੱਚ ਨਹੀਂ। ਇਸ ਨੂੰ ਬਹਿਲਾ ਫੁਸਲਾ ਕੇ, ਇਸ ਦਾ ਧਰਮ ਪਰਿਵਰਤਨ ਕਰਵਾ ਕੇ ਇਸ ਦਾ ਦੂਜਾ ਵਿਆਹ ਕਰਵਾ ਦਿੱਤਾ। ਇਹ ਰਿਪੋਰਟ ਉਹ ਪੁਲਿਸ ਸਟੇਸ਼ਨ ਦੇ ਵਿੱਚ ਲਿਖਾਉਂਦੀ ਹੈ ਤੇ ਫਿਰ ਇਸ ਰਿਪੋਰਟ ਦੇ ਉੱਤੇ ਕਾਰਵਾਈ ਵੀ ਹੁੰਦੀ ਹੈ, ਤਿੰਨ ਜਾਣਿਆਂ ਦੀ ਗ੍ਰਿਫਤਾਰੀ ਹੁੰਦੀ ਹੈ। ਆਸ਼ੀਸ਼ ਗੁਪਤਾ ਦੇ ਉੱਤੇ ਵੀ ਮਾਮਲਾ ਦਰਜ ਹੁੰਦਾ ਹੈ ਕਿਉਂਕਿ ਉਸ ਨੇ ਦੂਸਰਾ ਵਿਆਹ ਕਰਵਾ ਲਿਆ ਸੀ। ਹਿੰਦੂ ਧਰਮ ਦੇ ਵਿੱਚ ਬੰਦਾ ਦੂਸਰਾ ਵਿਆਹ ਨਹੀਂ ਕਰਵਾ ਸਕਦਾ ਜਦੋਂ ਤੱਕ ਉਹ ਪਹਿਲੀ ਘਰਵਾਲੀ ਤੋਂ ਤਲਾਕ ਨਾ ਲੈ ਲਵੇ। ਇੱਕ ਤਾਂ ਇਸ ਉੱਤੇ ਇਹ ਦੋਸ਼ ਲੱਗਦਾ ਹੈ ਕਿ ਇਸ ਨੇ ਦੂਸਰਾ ਵਿਆਹ ਕਰਵਾਇਆ ਜਦ ਕਿ ਪਹਿਲੀ ਘਰਵਾਲੀ ਤੋਂ ਇਸ ਨੇ ਤਲਾਕ ਨਹੀਂ ਲਿੱਤਾ। ਦੂਸਰਾ ਇਸ ਤੇ ਇਹ ਇਲਜ਼ਾਮ ਲੱਗਦਾ ਹੈ ਕਿ ਇਹ ਇੱਕ ਗਰੀਬ ਪਰਿਵਾਰ ਚੋਂ ਉੱਠਿਆ ਹੋਇਆ ਮੁੰਡਾ ਸੀ ਤੇ ਅੱਜ ਇਸ ਦੇ ਕੋਲ ਤਕਰੀਬਨ ਚੱਲ ਤੇ ਅਚਲ ਪ੍ਰਾਪਰਟੀ 6 ਕਰੋੜ ਦੀ ਸੀ। ਇਸ ਕੋਲ ਇੰਨਾ ਪੈਸਾ ਕਿੱਥੋਂ ਆਇਆ? ਹੁਣ ਇਸ ਦੀ ਨੌਕਰੀ ਨੂੰ ਵੀ ਖਤਰਾ ਹੈ, ਇਸ ਦੇ ਪਦ ਨੂੰ ਵੀ ਖਤਰਾ ਹੈ, ਕਿਉਂਕਿ ਜੇ ਇਸ ਉੱਤੇ ਕੇਸ ਚੱਲਦਾ ਹੈ, ਇਸ ਨੂੰ ਸਜ਼ਾ ਹੁੰਦੀ ਹੈ ਤਾਂ ਇਸ ਦੀ ਨੌਕਰੀ ਵੀ ਜਾਵੇਗੀ। ਸੀ ਕਿ ਇੱਕ ਪੜ੍ਹੇ ਲਿਖੇ ਬੰਦੇ ਦੀ ਕਿਵੇਂ ਬੁੱਧੀ ਭ੍ਰਿਸ਼ਟ ਹੋ ਗਈ, ਜੋ ਕਿ ਇੱਕ ਸਨਮਾਨਜਨਕ ਕੁਰਸੀ ਤੇ ਬੈਠਾ ਸੀ, ਇੱਕ ਅਹੁਦੇ ਤੇ ਬੈਠਾ ਸੀ, ਪਰ ਉਸ ਨੇ ਇਹ ਕੰਮ ਕਰਕੇ ਆਪਣੀ ਜ਼ਿੰਦਗੀ ਦੇ ਵਿੱਚ ਜੰਜਾਲ ਖੜ੍ਹਾ ਕਰ ਲਿਆ, ਜਾਣੀ ਆਪਣੀ ਜ਼ਿੰਦਗੀ ਨੂੰ ਬਰਬਾਦ ਕਰਨ ਦੀ ਕੋਈ ਕਸਰ ਨਹੀਂ ਛੱਡੀ। ਸੋ ਇਹ ਸਾਰੀ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ। ਇਹ ਗੱਲ ਲਗਭਗ ਅਗਸਤ 2023 ਦੀ ਹੈ। ਸੱਚੀ ਘਟਨਾ ਸੁਣਾਉਣ ਦਾ ਮਕਸਦ ਕਿਸੇ ਦੇ ਦਿਲ ਨੂੰ ਠੇਸ ਪਹੁੰਚਾਉਣਾ ਨਹੀਂ, ਸਿਰਫ ਤੁਹਾਨੂੰ ਅਗਾਹ ਕਰਨਾ ਹੈ ਕਿ ਆਪਣੇ ਸਮਾਜ ਦੇ ਵਿੱਚ, ਆਪਣੇ ਆਲੇ ਦੁਆਲੇ ਦੇ ਵਿੱਚ ਕਿੱਦਾਂ ਕਿੱਦਾਂ ਦੀਆਂ ਘਟਨਾਵਾਂ ਹੋ ਰਹੀਆਂ। ਸੋ ਤੁਹਾਡੇ ਇਸ ਵੀਡੀਓ ਤੇ ਕੀ ਵਿਚਾਰ ਨੇ, ਕਮੈਂਟ ਬਾਕਸ ਦੇ ਵਿੱਚ ਜ਼ਰੂਰ ਲਿਖਣਾ। ਮਿਲਦੇ ਹਾਂ ਕਿਸੇ ਹੋਰ ਵੀਡੀਓ ਨਾਲ। ਸਾਰੇ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ।